ਬਿਰਹੇ ਦਿਲ ਪੂਰੇ ਛਰਖਰ ਜੇ ਅਮਰ ਯਾਰ ਸੁਲੱਲਾ ਬਿਰਹੇ ਦਿਲ ਪੂਰੇ ਛਰਖਰ ਜੇ ਅਮਰ ਯਾਰ ਸੁਲੱਲਾ ਅਮਰ ਕਿਉਂ ਨਹੀਂ ਤੂੰ ਮੀ ਛਾੜਾ ਸਹਾਰਾ ਯਾਰ ਸੁਲੱਲਾ ਅਮਰ ਕਿਉਂ ਨਹੀਂ ਤੂੰ ਮੀ ਛਾੜਾ ਸਹਾਰਾ ਯਾਰ ਸੁਲੱਲਾ ਬਿਰਹੇ ਦਿਲ ਪੂਰੇ ਛਰਖਰ ਜੇ ਅਮਰ ਯਾਰ ਸੁਲੱਲਾ बिरहे दिल पूड़े चरखर जे अमर यार सूलल्ला अमर केउनेई तुमी छाड़ा सहारा यार सूलल्ला कोतो जने देखे तुम्हाई कोलिजा शीतल होए जाय कोतो जने देखे तुम्हाई कोलिजा शीतल होए जाय कोतो जने ਸ਼ੀਤਲ ਹੋਏ ਜਾ ਅਮਾ ਕੇ ਦਾਉ ਨਾ ਦੀਦਾਰ ਇੱਕ ਬਰ ਯਾ ਰਸੂਲ ਅੱਲਾ ਅਮਾ ਕੇ ਦਾਉ ਨਾ ਦੀਦਾਰ ਇੱਕ ਬਰ ਯਾ ਰਸੂਲ ਅੱਲਾ ਅਮਰ ਕੇ ਉਨੇ ਈ ਤੁਮੀ ਛਾੜਾ ਸਹਾਰਾ ਯਾ ਰਸੂਲ ਅੱਲਾ ਅਮਰ ਕੇ ਉਨੇ ਈ ਤੁਮੀ ਛਾੜਾ ਸਹਾਰਾ ਯਾ ਰਸੂਲ ਅੱਲਾ